ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਕਿ Graduation ਤੋਂ ਬਾਅਦ ਸਾਨੂੰ ਕੀ ਕਰਨਾ ਚਾਹੀਦਾ। ਕਿਸੇ ਸਾਥੀ ਨੇ ਸਵਾਲ ਪੁੱਛਿਆ ਸੀ ਕਿ ਸਰ, ਮੈਂ ਐਸਐਸਸੀ, ਬੈਂਕਿੰਗ ਦੀ ਤਿਆਰੀ ਕਰਾਂ ਜਾਂ ਫਿਰ ਮੈਨੂੰ ਟੀਚਿੰਗ ਐਗਜ਼ਾਮਸ ਵੱਲ ਜਾਣਾ ਚਾਹੀਦਾ ਆ? ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰ ਦਵਾਂ ਕਿ ਤੁਸੀਂ ਸੁਣਨੀ ਸਾਰਿਆਂ ਦੀ ਹੈ, ਬਟ ਕਰਨੀ ਆਪਦੀ ਹੈ। ਆਪਦੀ ਇੰਟੈਲੀਜੈਂਸ ਦੀ ਵਰਤੋਂ ਵੀ ਤੁਸੀਂ ਕਰਨੀ ਹੈ, ਲਕੀਰ ਦੇ ਫਕੀਰ ਬਿਲਕੁਲ ਵੀ ਨਹੀਂ ਬਣਨਾ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸੂੰਗਾ, ਕੁਝ ਸਾਥੀਆਂ ਲਈ ਉਹ ਗੱਲਾਂ ਸਹੀ ਹੋ ਸਕਦੀਆਂ ਨੇ, ਬਟ ਕੁਝ ਸਾਥੀਆਂ ਲਈ ਹੋ ਸਕਦਾ ਕੋਈ ਹੋਰ ਫੀਲਡ ਵਧੀਆ ਹੋਵੇ। ਸੋ ਆਪਦੇ ਅਕੋਰਡਿੰਗ ਤੁਸੀਂ ਕੋਈ ਵੀ ਜਿਹੜੀ ਫੀਲਡ ਹੈਗੀ ਆ ਜੀ ਚੂਜ਼ ਕਰਨਾ ਚਾਹੁੰਦੇ ਹੋ, ਤੇ ਉਸ ਅਕੋਰਡਿੰਗ ਤੁਸੀਂ ਚੂਜ਼ ਕਰ ਸਕਦੇ ਹੋ। ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਐਜੂਕੇਸ਼ਨਲ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਸੋ ਗੱਲ ਕਰਦੇ ਹਾਂ ਕਿ Graduation ਕਰ ਰਹੇ ਸਾਥੀ ਫਿਊਚਰ ਵਿੱਚ ਕਿਹੜੀਆਂ ਫੀਲਡਸ ਦੇ ਵਿੱਚ ਜਾ ਸਕਦੇ ਆ, ਕਿਉਂਕਿ ਆਪਣਾ ਚੈਨਲ ਟੀਚਿੰਗ ਐਗਜ਼ਾਮਸ ਵੱਲ ਜ਼ਿਆਦਾ ਫੋਕਸ ਕਰਦਾ ਆ, ਸੋ ਮੈਂ ਉਧਰ ਦੀ ਗੱਲ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰੂੰਗਾ। ਐਂਡ ਹੋਰ ਜਿਹੜੇ Competitive Exams ਨੇ ਜੀ, ਕਿਉਂਕਿ ਮੈਂ ਉਹਨਾਂ ਦੀ ਪ੍ਰਿਪਰੇਸ਼ਨ ਵੀ ਕਰਦਾ ਰਿਹਾ, ਸੋ ਆਪਾਂ ਇਹਨਾਂ ਦੋ ਚੀਜ਼ਾਂ ਦੀ ਡਿਸਕਸ਼ਨ ਹੀ ਕਰਾਂਗੇ। ਜੇਕਰ ਕੋਈ ਪਰਸਨ Graduation ਕਰ ਰਿਹਾ, ਜਿਹਦੇ ਵਿੱਚ ਮੇਨਲੀ ਬੀਕਾਮ, ਬੀਐਸਸੀ ਜਾਂ ਫਿਰ ਬੀਏ ਵਾਲੀ ਸਟਰੀਮ ਹੋ ਸਕਦੀ ਹੈ, ਐਂਡ ਹੁਣ ਉਹ ਸਾਥੀ ਅਪੀਅਰਿੰਗ ਵਿੱਚ ਹੋਣਗੇ ਜਾਂ ਫਿਰ ਇਹ ਸਾਥੀ Graduation ਕਰ ਚੁੱਕੇ ਹੋਣੇ ਆ, ਤੇ ਹੁਣ ਤੁਸੀਂ ਹੋਣੇ ਆ ਦੁਵਿਧਾ ਦੇ ਵਿੱਚ ਕਿ ਸਾਨੂੰ ਅੱਗੇ ਕਰਨਾ ਕੀ ਚਾਹੀਦਾ, Competitive Exams ਦੀ ਤਿਆਰੀ ਕਰੀਏ ਜਾਂ ਫਿਰ ਨਾ ਕਰੀਏ। ਜਦੋਂ ਮੈਂ Graduation ਕਰਦਾ ਸੀਗਾ, ਮੇਰੇ ਨਾਲ ਕੀ ਕੁਝ ਹੁੰਦਾ ਸੀਗਾ, ਮੈਂ ਇਹਦੇ ਬਾਰੇ ਵੀ ਤੁਹਾਨੂੰ ਸਮਝਾ ਦਿੰਦਾ ਕਿ ਜਦੋਂ ਮੈਂ Graduation ਕਰਦਾ ਸੀ, ਬੀਏ ਵਿੱਚ ਦਾਖਲਾ ਲਿਆ, ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ ਹੋਣੀ ਆ, ਤੇ ਅਠਾਰਾਂ ਵਿੱਚ ਮੇਰੀ Graduation ਕੰਪਲੀਟ ਹੋਈ। ਤੇ ਉਸ ਦੌਰਾਨ ਮੈਨੂੰ ਕਾਫੀ ਕਾਫੀ ਸਾਰੇ ਜਿਹੜੇ ਸਾਥੀ ਹੈਗੇ ਆ, ਕਹਿ ਲਓ ਵੱਡੇ, ਜਿਨ੍ਹਾਂ ਨੇ ਆਪ ਤਾਂ ਸ਼ਾਇਦ ਕੁਝ ਨਾ ਕੀਤਾ ਹੋਵੇ, ਬਟ ਮੈਨੂੰ ਜ਼ਰੂਰ ਪੁੱਛਦੇ ਹੁੰਦੇ ਸੀਗੇ ਕਿ ਅਟਲ ਵੀ ਤੂੰ ਕਰ ਕੀ ਰਿਹਾ? ਮੈਂ ਕਹਿੰਦਾ ਸੀਗਾ ਕਿ ਮੈਂ ਬੀਏ ਕਰ ਰਿਹਾ, ਤੇ ਕਹਿੰਦੇ ਯਾਰ ਤੂੰ ਤਾਂ ਇੰਟੈਲੀਜੈਂਟ ਲੱਗਦਾ, ਤੂੰ ਬੀਏ ਕਿਉਂ ਕਰ ਰਿਹਾ? ਕੋਈ ਡਿਪਲੋਮਾ ਕਰ, ਕੋਈ ਡਿਗਰੀ ਲੈ। ਕਹਿੰਦੇ ਤੂੰ ਬੀਏ ਤੋਂ ਬਾਅਦ ਕੀ ਕਰੇਂਗਾ? ਮੈਂ ਕਿਹਾ ਕਰ ਲਵਾਂਗੇ Competitive Exams ਦੀ ਤਿਆਰੀ। ਤੇ ਕੁਝ ਟਾਈਮ ਤੱਕ ਕਹਿ ਲਓ ਮੈਂ ਕੀਤੀ ਵੀ, Graduation ਦੇ ਨਾਲ ਨਾਲ ਵੀ ਥੋੜ੍ਹੀ ਬਹੁਤ ਪ੍ਰਿਪਰੇਸ਼ਨ ਕਰਨ ਦੀ ਕੋਸ਼ਿਸ਼ ਵੀ ਕੀਤੀ, ਐਂਡ ਉਹੀ ਤਿਆਰੀ ਕਹਿ ਲਓ ਕਿ ਮੇਰੇ ਟੀਚਿੰਗ ਐਗਜ਼ਾਮਸ ਦੇ ਵਿੱਚ ਵੀ ਕੰਮ ਆਈ, ਕਿਉਂਕਿ ਸਿਟਿੰਗ ਬਣਾਈ ਹੋਈ ਸੀਗੀ ਐਂਡ ਸੇਮ ਸਿਟਿੰਗ ਨੂੰ ਮੈਂ ਯੂਜ਼ ਕੀਤਾ ਆਪਣੇ ਟੀਚਿੰਗਸ ਐਗਜ਼ਾਮ ਦੀ ਤਿਆਰੀ ਦੇ ਵਿੱਚ। ਐਂਡ ਉਦੋਂ ਵੀ ਗੱਲਾਂ ਸੁਣਨ ਨੂੰ ਮਿਲਦੀਆਂ ਸੀਗੀਆਂ ਕਿ ਇੰਨੀ ਜਨਤਾ ਬੀਏ ਕਰੀ ਬੈਠੀ ਹੈ, Graduation ਕਰੀ ਬੈਠੀ ਹੈ, ਤੁਸੀਂ ਕੀ ਕਰੋਗੇ ਭਵਿੱਖ ਦੇ ਵਿੱਚ? ਐਂਡ ਅੱਜ ਕੱਲ੍ਹ ਦੀਆਂ ਵੀਡੀਓਜ਼ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਮੈਂਟ ਆ ਜਾਂਦੇ ਆ ਕਿ ਤੁਹਾਡਾ ਪੀ ਐਸ ਟੈਟ ਕਲੀਅਰ ਹੈਗਾ ਆ, ਟੈਟ ਕਲੀਅਰ ਹੈਗਾ ਆ ਤੇ ਤੁਸੀਂ ਬੀਐਡ ਕੀਤੀ ਹੋਈ ਹੈ, ਈਟੀਟੀ ਕੀਤੀ ਹੋਈ ਹੈ, ਇਹੋ ਜਿਹੇ ਬਹੁਤ ਸਾਰੇ ਮਿਲ ਜਾਣਗੇ। ਪ੍ਰੀਵੀਅਸ ਵੀਡੀਓ ਦੇ ਵਿੱਚ ਕਿਸੇ ਨੇ ਇਸ ਤਰ੍ਹਾਂ ਦਾ ਨੈਗੇਟਿਵ ਕਮੈਂਟ ਕੀਤਾ ਹੋਇਆ ਸੀਗਾ। ਸੋ ਇਸ ਤਰ੍ਹਾਂ ਦੀ ਗੱਲ ਤਾਂ ਹੈ ਨਹੀਂ ਕਿ ਇਸ ਤੋਂ ਬਾਅਦ ਕਿਸੇ ਨੇ ਬੀਐਡ ਵਿੱਚ ਜਾਂ ਫਿਰ ਈਟੀਟੀ ਵਿੱਚ ਦਾਖਲਾ ਨਹੀਂ ਲੈਣਾ। ਲੋਕ Graduation ਵੀ ਕਰਦੇ ਰਹਿਣਗੇ। ਜਿਹੜੇ ਕੋਰਸਿਸ ਹੈਗੇ ਆ, ਉਹ ਤਾਂ ਲੋਕਾਂ ਨੇ ਕਰਨੇ ਹੀ ਹੈ, ਬਟ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਫਿਊਚਰ ਵਿੱਚ ਕੁਝ ਵੀ ਨਹੀਂ ਕਰ ਸਕਦੇ। ਆਨਲਾਈਨ ਟੀਚਿੰਗ ਜਾਂ ਫਿਰ ਡਿਜੀਟਲ ਟੀਚਿੰਗ ਦੇ ਜ਼ਮਾਨੇ ਦੇ ਵਿੱਚ ਤੁਸੀਂ ਆਪਦਾ ਫਿਊਚਰ ਵੀ ਬਣਾ ਸਕਦੇ ਹੋ, ਘਰੇ ਟਿਊਸ਼ਨਾਂ ਵੀ ਪੜ੍ਹਾ ਸਕਦੇ ਹੋ। ਕਿਉਂਕਿ ਸਕੂਲ ਲੈਵਲ ਦੀ ਜੇਕਰ ਆਪਾਂ ਗੱਲ ਕਰੀਏ ਕਿ ਜਿਹੜੇ ਸਕੂਲ ਨੇ ਉਹ ਬੰਦ ਹੋ ਜਾਣਗੇ, ਉਹ ਗੱਲ ਵੱਖਰੀ ਹੈ ਕਿ ਲੌਂਗ ਟਰਮ ਦੀ ਜੇਕਰ ਆਪਾਂ ਗੱਲ ਕਰੀਏ, ਬਹੁਤ ਲੰਮੇ ਟਾਈਮ ਦੀ, ਤਾਂ ਉਹਦੇ ਵਿੱਚ ਹੋ ਸਕਦਾ ਸਕੂਲ ਪ੍ਰਾਈਵੇਟ ਹੋ ਜਾਣ, ਬਟ ਬੰਦ ਤਾਂ ਨਹੀਂ ਹੋਣਗੇ। ਐਂਡ ਟੀਚਿੰਗ ਫੀਲਡਸ ਦਾ ਜਿਹੜਾ ਕੰਮ ਹੈਗਾ ਆ, ਉਹ ਵੀ ਇੱਕ ਤਰ੍ਹਾਂ ਦਾ ਕਹਿ ਲਓ ਕਿ ਬੰਦ ਨਹੀਂ ਹੋ ਸਕਦਾ। ਸੋ ਟੀਚਿੰਗ ਵਿੱਚ ਵੀ ਕਰੀਅਰ ਬਣਾਇਆ ਜਾ ਸਕਦਾ ਆ। ਬਟ Graduation ਦੇ ਬਾਅਦ ਜੇਕਰ ਆਪਾਂ ਗੱਲ ਕਰੀਏ ਕਿ Graduation ਤੋਂ ਬਾਅਦ ਕਾਫੀ ਸਾਰੇ ਐਗਜ਼ਾਮਸ ਸਰਕਾਰ ਦੁਆਰਾ ਕੰਡਕਟ ਕਰਵਾਏ ਜਾਂਦੇ ਆ। ਜਿਵੇਂ ਸੈਂਟਰ ਦੀ ਪੋਸਟਾਂ ਦੀ ਗੱਲ ਕਰੀਏ ਕਿ ਉਹਦੇ ਵਿੱਚ ਰੇਲਵੇ ਦੀ ਜਿਹੜੀ ਭਰਤੀ ਹੈਗੀ ਆ ਜੀ, ਉਹ ਦੇਖਣ ਨੂੰ ਮਿਲਦੀ ਹੈ। ਐਂਡ ਉਹਦੇ ਵਿੱਚ ਮੇਨਲੀ ਅੱਜ ਕੱਲ੍ਹ ਜਿੰਨੇ ਵੀ ਐਗਜ਼ਾਮਸ ਨਿਕਲਦੇ ਆ, ਉਹਦੇ ਵਿੱਚ ਜਿਹੜਾ ਮਿਨੀਮਮ ਐਲੀਜੀਬਿਲਟੀ ਕ੍ਰਾਈਟੇਰੀਆ ਹੁੰਦਾ ਆ, ਉਹਦੇ ਵਿੱਚ Graduation ਜਿਹੜੀ ਹੁੰਦੀ ਆ ਉਹ ਮਸਟ ਹੁੰਦੀ ਹੈ। ਭਾਵ ਇਹ ਕਿ ਤੁਸੀਂ ਬੀ ਏ ਕੀਤੀ ਹੋਵੇ, ਬੀ ਕਾਮ ਕੀਤੀ ਹੋਵੇ ਜਾਂ ਫਿਰ ਬੀ ਸੀ ਏ ਕੀਤੀ ਹੈ, ਬੀ ਐਸ ਸੀ ਕੀਤੀ ਹੈ, ਕੋਈ ਵੀ Graduation ਕੀਤੀ ਹੋਈ ਹੈ ਤੁਸੀਂ, ਕੋਈ ਵੀ, ਜਿਵੇਂ S S C, C G L, banking ਦੇ ਐਗਜ਼ਾਮ ਹੋ ਗਏ, ਜਿਹਦੇ ਵਿੱਚ ਪੀ ਓ, ਕਲਰਕ, ਪੰਜਾਬ ਦੇ ਵਿੱਚ ਵੀ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਹੜੇ ਫਾਰਮ ਹੈਗੇ ਆ ਜੀ ਨਿਕਲਦੇ ਹੈਗੇ ਆ, P S P C L ਬਿਜਲੀ ਬੋਰਡ ਦੇ ਵਿੱਚ ਭਰਤੀ ਨਿਕਲਦੀ ਹੈਗੀ ਆ, ਪਟਵਾਰੀ ਦੀ ਭਰਤੀ ਹੋ ਗਈ, ਵੱਖਰੇ ਵੱਖਰੇ ਵਿਭਾਗਾਂ ਦੇ ਵਿੱਚ ਕੋਈ ਵੀ ਭਰਤੀ ਨਿਕਲਦੀ ਹੈ ਤੇ ਉਹਦੇ ਲਈ Graduation ਮਸਟ ਹੁੰਦੀ ਹੈ। ਤੇ ਜੇ ਤੁਸੀਂ ਇਹਨਾਂ ਸਬਜੈਕਟਾਂ ਦੀ ਤਿਆਰੀ ਕਰਨੀ ਹੈ, ਪਹਿਲਾਂ ਤਾਂ ਇਹ ਦੇਖਣਾ ਪਊਗਾ ਕਿ ਮੇਰਾ ਜਿਹੜਾ ਇੰਟਰਸਟ ਹੈਗਾ ਆ ਟੀਚਿੰਗ ਵਿੱਚ ਹੈਗਾ ਆ। ਜੇਕਰ ਤੁਹਾਡਾ ਇੰਟਰਸਟ ਟੀਚਿੰਗ ਵਿੱਚ ਨਹੀਂ ਹੈ, ਫਿਰ ਤਾਂ ਤੁਸੀਂ ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਕਰ ਸਕਦੇ ਹੋ, ਜਿਵੇਂ ਐਸ ਐਸ ਸੀ, ਜੀ ਡੀ। ਵੈਸੇ ਸਾਰੇ ਹੀ Competitive Exam ਦਾ ਜਿਹੜਾ ਸਿਲੇਬਸ ਹੁੰਦਾ ਆ, ਲਗਭਗ ਲਗਭਗ ਸੇਮ ਹੀ ਹੁੰਦਾ ਆ। ਜੇ ਕਿਸੇ ਦਾ ਮੈਥ ਬੜਾ ਵਧੀਆ, ਇੰਗਲਿਸ਼ ਵਧੀਆ ਹੈਗੀ ਆ ਐਂਡ ਜੀ ਕੇ ਵੀ ਵਧੀਆ ਆ, ਤੇ ਤੁਸੀਂ ਇਸ ਪਾਸੇ ਤਿਆਰੀ ਕਰਕੇ ਵੀ ਆਪਦੀ ਜਿਹੜੀ ਜੋਬ ਹੈਗੀ ਆ ਉਹ ਲੈ ਸਕਦੇ ਹੋ। ਬਟ ਇਹਦੇ ਵਿੱਚ ਵੀ ਤੁਹਾਨੂੰ ਸਿਟਿੰਗ ਬਣਾਉਣੀ ਪੈਣੀ ਆ। ਲਗਭਗ ਡੇਢ ਤੋਂ ਦੋ ਸਾਲ ਮੈਂ ਘੱਟੋ ਘੱਟ ਕਹਿ ਰਿਹਾ ਵੀ ਇੰਨੀ ਤਿਆਰੀ ਤੁਹਾਨੂੰ ਕਰਨੀ ਪੈਣੀ ਆ, ਉਹ ਵੀ ਡਟ ਕੇ। ਐਗਜ਼ਾਮਪਲ ਮੈਂ ਲਊਂਗਾ ਆਪਦੀ ਸਿਸਟਰ ਦੀ। ਮੈਂ ਉਹਨੂੰ ਕਿਹਾ ਕਿ ਤੂੰ ਬੀਐਡ ਕਰ ਲਾ, ਈਟੀਟੀ ਕਰ ਲਾ, ਉੱਧਰ ਵੀ ਤੇਰਾ ਨੰਬਰ ਲੱਗ ਜਾਣਾ ਆ, ਪੱਕੀ ਗੱਲ ਹੈ। ਉਹ ਕਹਿੰਦੀ ਮੇਰਾ ਟੀਚਿੰਗ ਵਿੱਚ ਇੰਟਰਸਟ ਹੈ ਹੀ ਨਹੀਂ, ਨਾ ਹੀ ਮੈਂ ਉੱਧਰ ਜਾਣਾ ਆ, ਮੈਂ ਤਾਂ ਜਾਣਾ ਹੀ ਬੈਂਕਿੰਗ ਵੱਲ ਹੈ। ਤੇ ਉਹਨੇ ਡੇਢ ਦੋ ਸਾਲ ਤਿਆਰੀ ਦੇ ਲਗਾਏ ਤੇ ਆਪਦਾ ਪੇਪਰ ਕਲੀਅਰ ਕੀਤਾ ਤੇ ਉਹ ਆਪਦੀ ਜੋਬ ਕਰ ਰਹੀ ਹੈ। ਸੋ ਇੱਥੇ ਇੰਟਰਸਟ ਦੀ ਵੀ ਗੱਲ ਆ ਜਾਂਦੀ ਹੈ। ਜੇਕਰ ਤੁਸੀਂ ਸੋਚ ਰਹੇ ਹੋ ਕਿ ਯਾਰ ਮੈਂ ਤਾਂ ਜਾਣਾ ਹੀ ਬੈਂਕਿੰਗ ਵਾਲੇ ਪਾਸੇ ਹੈ, ਐਸ ਐਸ ਸੀ ਵਾਲੇ ਪਾਸੇ ਹੈ, ਤੇ ਤੁਸੀਂ ਉਸ ਅਕੋਰਡਿੰਗ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਉਹ ਅੱਜ ਤੋਂ ਹੀ ਸ਼ੁਰੂਆਤ ਕਰ ਸਕਦੇ ਹੋ। ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇੱਕ ਵਾਰ ਸਿਲੇਬਸ ਕੰਪਲੀਟ ਕਰਨ ਤੋਂ ਬਾਅਦ ਤੁਹਾਨੂੰ ਸਿਰਫ ਤੇ ਸਿਰਫ ਪ੍ਰੈਕਟਿਸ ਕਰਨੀ ਪੈਂਦੀ ਆ, ਮੌਕ ਟੈਸਟ ਲਗਾਉਣੇ ਪੈਂਦੇ ਆ, ਡੇਲੀ ਬੈਠਣਾ ਪੈਂਦਾ ਆ। ਪਰ ਜੇ ਤੁਸੀਂ ਬੀਐਡ ਜਾਂ ਫਿਰ ਈਟੀਟੀ ਕਰਦੇ ਹੋ, ਉਹਨਾਂ ਕੋਰਸਾਂ ਦੇ ਨਾਲ ਨਾਲ ਤੁਹਾਨੂੰ ਟੈਟ ਵਰਗੀਆਂ ਜਿਹੜੀਆਂ ਪ੍ਰੀਖਿਆਵਾਂ ਹੁੰਦੀਆਂ ਨੇ, ਉਹਦੀ ਤਿਆਰੀ ਕਰਨੀ ਪੈਂਦੀ ਆ। ਜਿਹੜੇ ਕਾਡਰ ਦੇ ਐਗਜ਼ਾਮ ਹੁੰਦੇ ਨੇ, ਜਿਵੇਂ ਮਾਸਟਰ ਕਾਡਰ, ਟੀਜੀਟੀ ਵੀ ਕਹਿ ਦਿੰਦੇ ਹਾਂ ਆਪਾਂ ਉਹਨਾਂ ਨੂੰ, ਜਾਂ ਫਿਰ lecturer ਕਾਡਰ, ਜੇ ਤੁਸੀਂ ਐਮਏ ਕੀਤੀ ਹੋਈ ਹੈ, ਈਟੀਟੀ ਕੀਤੀ ਹੋਈ ਹੈ ਤੇ ਪ੍ਰਾਇਮਰੀ ਟੀਚਰ ਜਿਹੜੀ ਭਰਤੀ ਹੁੰਦੀ ਹੈ, ਉਹਨਾਂ ਦੀ ਨਾਲ ਨਾਲ ਜਿਹੜੀ ਤਿਆਰੀ ਹੈਗੀ ਆ ਜੀ, ਉਹ ਕਰਨੀ ਪੈਂਦੀ ਹੈ। ਪਰ ਅੱਜ ਕੱਲ੍ਹ ਜਿਹੜੇ ਲੋਕ ਨੇ ਜਾਂ ਫਿਰ ਪਹਿਲਾਂ ਵਾਲੇ ਵੀ ਸੀਗੇ, ਇਹ ਤਾਂ ਸੁਜੈਸਟ ਕਰ ਦਿੰਦੇ ਸੀਗੇ ਕਿ ਮੰਨ ਲਓ, ਕਿਉਂਕਿ ਤਿਆਰੀ ਕਰਦੇ ਕਰਦੇ ਹੋ ਸਕਦਾ, ਰੱਬ ਨਾ ਕਰੇ, ਬਟ ਹੋ ਸਕਦਾ ਨਾ ਕਈ ਵਾਰ ਕਿ ਜਿਹੜਾ ਕੋਈ ਪਰਸਨ ਹੈਗਾ ਤਿਆਰੀ ਕਰ ਰਿਹਾ ਤੇ ਉਹਦਾ ਨੰਬਰ ਨਹੀਂ ਲੱਗਦਾ, ਕਿਉਂਕਿ ਸਰਕਾਰੀ ਪੇਪਰਾਂ ਦੀ ਤਿਆਰੀ ਕਰਦੇ ਕਰਦੇ ਵੀ ਕਈ ਵਾਰ ਉਮਰ ਲੰਘ ਜਾਂਦੀ ਹੈ। ਸੈਂਤੀ ਸਾਲ ਮੈਕਸਿਮਮ ਏਜ ਹੁੰਦੀ ਆ ਕਾਫੀ ਸਾਰੀਆਂ, ਜਿਵੇਂ ਪੰਜਾਬ ਦੀਆਂ ਪ੍ਰੀਖਿਆਵਾਂ ਨੇ, ਉਹਦੇ ਵਿੱਚ ਸੈਂਤੀ ਸਾਲ ਉਮਰ ਹੁੰਦੀ ਆ ਜਦੋਂ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਕਦੇ ਕਦਾਈ ਉਮਰ ਵੀ ਲੰਘ ਜਾਂਦੀ ਹੈ ਤੇ ਬੰਦਾ ਕੋਈ ਕੰਮ ਕਰਨ ਜੋਗਾ ਨਹੀਂ ਰਹਿੰਦਾ। ਬਟ ਉਹੀ ਆਪਾਂ ਗੱਲ ਕਰ ਲੈਂਦੇ ਹਾਂ, ਜੇਕਰ ਉਹਨੇ ਟੀਚਿੰਗ ਐਗਜ਼ਾਮ ਦਾ ਜਿਹੜਾ ਕੋਰਸ ਹੈਗਾ ਕੀਤਾ ਹੋਵੇ, ਈਟੀਟੀ ਕੀਤੀ ਹੋਵੇ, ਬੀਐਡ ਕੀਤੀ ਹੋਵੇ, ਤੇ ਬੰਦਾ ਘੱਟੋ ਘੱਟ ਟਿਊਸ਼ਨਾਂ ਹੀ ਪੜ੍ਹਾ ਲੈਂਦਾ ਜਾਂ ਫਿਰ ਕਹਿ ਲਓ ਪ੍ਰਾਈਵੇਟ ਸੈਕਟਰ ਦੇ ਵਿੱਚ ਟੀਚਿੰਗ ਹੀ ਕਰ ਲੈਂਦਾ, ਤੇ ਉਹਦਾ ਜਿਹੜਾ ਸਰਵਾਈਵਲ ਹੈਗਾ ਆ, ਮਤਲਬ ਕਿ ਉਹ ਆਪਦੀ ਜਿਹੜੀ ਜੀਵਿਕਾ ਆਪਦੀ ਕਮਾ ਸਕਦਾ ਆ, ਆਪਦੀ ਅਰਨਿੰਗ ਕਰ ਸਕਦਾ। ਸੋ ਇਸ ਕਰਕੇ ਕਿਹਾ ਜਾਂਦਾ ਕਿ ਚਲੋ ਠੀਕ ਹੈ ਵੀ ਟੀਚਿੰਗ ਦਾ ਕੋਰਸ ਕਰ ਲਓ ਕੋਈ। ਬਟ ਜੇ ਤੁਸੀਂ Teaching Line ਵਿੱਚ ਜਾਣਾ ਆ ਤੇ Graduation ਦੇ ਜਿਹੜੇ ਸਬਜੈਕਟ ਹੈਗੇ ਆ ਜੀ, ਥੋੜ੍ਹੇ ਜਿਹੇ ਸੋਚ ਸਮਝ ਕੇ ਰੱਖਣੇ ਚਾਹੀਦੇ ਆ। ਜਿਵੇਂ ਕਈ ਵਾਰ ਬੀ ਸੀ ਏ ਦੇ ਸਟੂਡੈਂਟ, ਬੀ ਬੀ ਏ ਦੇ ਸਟੂਡੈਂਟ ਜਾਂ ਫਿਰ ਬੀ ਏ ਵਾਲੇ ਸਟੂਡੈਂਟ, ਜਿਨ੍ਹਾਂ ਦਾ ਪ੍ਰੋਪਰ ਕੰਬੀਨੇਸ਼ਨ ਨਹੀਂ ਬਣਦਾ, ਉਹ ਵੀ ਬੀਐਡ ਵਿੱਚ ਦਾਖਲਾ ਲੈ ਲੈਂਦੇ ਆ, ਜਿਨ੍ਹਾਂ ਕਰਕੇ ਕਹਿ ਸਕਦੇ ਹਾਂ ਵੀ ਉਹਨਾਂ ਦਾ ਪ੍ਰੋਪਰ ਕੰਬੀਨੇਸ਼ਨ ਬਣਦਾ ਨਹੀਂ ਤੇ ਦੋ ਸਾਲ ਉਹਨਾਂ ਦੇ ਇੱਕ ਤਰ੍ਹਾਂ ਦੇ ਵੇਸਟ ਹੋ ਜਾਂਦੇ ਆ, ਜਾਂ ਫਿਰ ਉਹ ਐਡੀਸ਼ਨਲ ਪੇਪਰ ਦੇ ਕੇ ਆਪਦੀ ਐਲੀਜੀਬਿਲਟੀ ਨੂੰ ਪੂਰਾ ਕਰਦੇ ਆ। ਜਿਵੇਂ ਕਿਸੇ ਨੇ ਸੋਸ਼ੀਓਲੋਜੀ ਰੱਖ ਲਿਆ ਤੇ ਨਾਲ ਉਹਨਾਂ ਨੇ ਕੁਝ ਇਸ ਤਰ੍ਹਾਂ ਦਾ ਸਬਜੈਕਟ ਰੱਖ ਲਿਆ ਜਿਹੜਾ ਕਿ ਉਹਨਾਂ ਦਾ ਐਸ ਐਸ ਟੀ ਦਾ ਕੰਬੀਨੇਸ਼ਨ ਨਹੀਂ ਬਣਾ ਰਿਹਾ, ਜਾਂ ਫਿਰ ਕਈ ਆਨਰਸ ਵਾਲੇ ਜਿਹੜੇ ਸਟੂਡੈਂਟ ਹੁੰਦੇ ਆ, ਉਹ ਸਿਰਫ ਇੱਕ ਸਬਜੈਕਟ ਦੇ ਲਈ ਹੀ ਐਲੀਜੀਬਲ ਹੁੰਦੇ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਆ ਐਂਡ ਇਸ ਅਕੋਰਡਿੰਗ ਹੀ ਤੁਸੀਂ ਆਪ ਦੀ ਫੀਲਡ ਨੂੰ ਚੂਜ਼ ਕਰ ਸਕਦੇ ਹੋ। ਫੀਲਡ ਤੁਸੀਂ ਕੋਈ ਵੀ ਚੂਜ਼ ਕਰੋ, ਦੋਨੇ ਚੀਜ਼ਾਂ ਟਾਈਮ ਮੰਗਦੀਆਂ ਨੇ, ਮਿਹਨਤ ਤੁਹਾਨੂੰ ਜ਼ਿਆਦਾ ਕਰਨੀ ਪੈਣੀ ਆ। ਕੰਪੀਟੀਸ਼ਨ ਦਾ ਜ਼ਮਾਨਾ ਆ, ਨੋ ਡਾਊਟ ਬਹੁਤ ਜ਼ਿਆਦਾ ਕੰਪੀਟੀਸ਼ਨ ਤੁਹਾਨੂੰ ਦੇਖਣ ਨੂੰ ਮਿਲਦਾ ਆ। ਨੌਕਰੀਆਂ ਹੈਗੀਆਂ ਘੱਟ ਤੇ ਕੈਂਡੀਡੇਟ ਹੈਗੇ ਬਹੁਤ ਜ਼ਿਆਦਾ। ਪਹਿਲਾਂ ਵਾਲੇ ਟਾਈਮ ਵਿੱਚ ਇਸ ਤਰ੍ਹਾਂ ਹੁੰਦਾ ਨਹੀਂ ਸੀ। ਪਹਿਲਾਂ ਵਾਲੇ ਜਿਹੜੇ ਲੋਕ ਸੀਗੇ, ਉਹ ਮੇਨਲੀ ਹਾਊਸ ਹੋਲਡ ਵਰਕ ਦੇ ਵਿੱਚ ਕਹਿ ਲਓ ਕਿ ਇਨਵੋਲਵ ਸੀਗੇ, ਜਿਵੇਂ ਖੇਤੀਬਾੜੀ ਦਾ ਕੰਮ ਹੋ ਗਿਆ। ਬਟ ਅੱਜ ਦੇ ਟਾਈਮ ਵਿੱਚ ਇਸ ਤਰ੍ਹਾਂ ਹੈ ਨਹੀਂ, ਈਵਨ ਕਾਫੀ ਟਾਈਮ ਤੋਂ ਹੀ ਇਸ ਤਰ੍ਹਾਂ ਸਾਨੂੰ ਦੇਖਣ ਨੂੰ ਨਹੀਂ ਮਿਲਦਾ, ਜਿਹਦੇ ਕਰਕੇ ਜਿਹੜੀ ਡਿਮਾਂਡ ਹੈਗੀ ਆ ਉਹ ਤਾਂ ਹੈਗੀ ਆ ਜ਼ਿਆਦਾ ਤੇ ਸਪਲਾਈ ਜਿਹੜੀ ਕਿ ਪੂਰਤੀ ਹੈਗੀ ਆ, ਉਹ ਪੂਰਤੀ ਨਹੀਂ ਹੋ ਪਾ ਰਹੀ ਤੇ ਨਾ ਹੀ ਹੋ ਪਾਉਣੀ ਆ, ਕਿਉਂਕਿ ਆਪਣੀ ਆਬਾਦੀ ਵੀ ਜ਼ਿਆਦਾ ਹੈਗੀ ਆ। ਐਂਡ ਇਹਦੇ ਵਿੱਚ ਆਪਦੀ ਜਿਹੜੀ ਸੀਟ ਹੈਗੀ ਆ ਜੀ ਪੱਕੀ, ਉਹੀ ਪਰਸਨ ਕਰ ਸਕਦਾ ਆ ਜਿਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਊਗੀ। ਮਿਹਨਤ ਤਾਂ ਸਾਰੇ ਕਰਦੇ ਆ, ਬਹੁਤ ਜ਼ਿਆਦਾ ਮਿਹਨਤ, ਸਮਾਰਟ ਸਟੱਡੀ, ਪ੍ਰੈਕਟਿਸ, ਇਹ ਚੀਜ਼ਾਂ ਤੁਹਾਨੂੰ ਇੱਕ ਜਿਹੜੀ ਸੀਟ ਹੈਗੀ ਆ ਜੀ ਪੱਕੀ ਕਰਨ ਵਿੱਚ ਹੈਲਪ ਕਰਨਗੀਆਂ। ਕੁਝ ਸਾਥੀ ਕਹਿ ਸਕਦੇ ਆ ਕਿ ਇਸ ਜ਼ਮਾਨੇ ਦੇ ਵਿੱਚ ਭੇਡ ਚਾਲ ਨੂੰ ਫੋਲੋ ਨਾ ਕਰੋ, ਤੇ ਹੋਰ ਕਰੀਏ ਕੀ? ਜਿਹੜਾ ਪਰਸਨ ਇਹ ਸਲਾਹ ਦੇ ਰਿਹਾ, ਤੁਸੀਂ ਉਹਨੂੰ ਪੁੱਛ ਲਓ ਨਾ ਵੀ ਅਸੀਂ ਕਰੀਏ ਕੀ, ਕਿ ਬਿਜ਼ਨਸ ਖੋਲੀਏ? ਜੇਕਰ ਬਿਜ਼ਨਸ ਖੋਲ੍ਹਣਾ ਤੇ ਉਹ ਤਾਂ ਚਲੋ ਵੱਖਰੀ ਗੱਲ ਆ ਗਈ ਹੈ, but study point of View ਤੋਂ ਜਿਹੜੀਆਂ ਇੰਪੋਰਟੈਂਟ ਗੱਲਾਂ ਸੀਗੀਆਂ, ਜਿਹੜੀਆਂ ਮੇਰੀ ਸਮਝ ਦੇ ਵਿੱਚ ਹੈਗੀਆਂ, ਉਹ ਮੈਂ ਸਾਰੀਆਂ ਗੱਲਾਂ ਤੁਹਾਨੂੰ ਐਕਸਪਲੇਨ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ। ਐਂਡ ਉਮੀਦ ਮੈਂ ਇਹੀ ਕਰੂੰਗਾ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਐਂਡ ਕੁਝ ਹੱਦ ਤੱਕ ਤੁਹਾਡੀ ਜਿਹੜੀ ਅੰਡਰਸਟੈਂਡਿੰਗ ਹੈਗੀ ਆ, ਸਮਝ ਹੈਗੀ ਆ, ਉਹ ਵੀ ਡਿਵੈਲਪ ਹੋਈ ਹੋਣੀ ਆ। ਸੋ ਦੋਸਤੋ, ਮੈਨੂੰ ਦਿਓ ਇਜਾਜ਼ਤ। Thank you so much for watching. God bless you all.